ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ ਆਈ ਮੰਦਭਾਗੀ ਖਬਰ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀਆਂ ਮੰਗਾਂ ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ ਮੰਗੀਆਂ ਜਾ ਰਹੀਆਂ ਨੇ, ਉਹਨਾਂ ਉੱਤੇ ਮੰਥਨ ਕਰੇਗੀ ਚੌਦਾਂ ਫਰਵਰੀ ਨੂੰ। ਇਧਰ ਕਿਸਾਨ ਆਗੂ ਜਗਜੀਤ ਸਿੰਘ Dallewal ਮੌਤ ਦੇ ਮੂੰਹ ਚਲੇ ਗਏ ਨੇ। ਡਾਕਟਰ ਵੀ ਨਹੀਂ ਬਚਾ ਸਕਦੇ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ, ਕਿਉਂਕਿ ਅੱਜ ਤੋਂ ਦਸ ਦਿਨ ਪਹਿਲਾਂ ਪੰਦਰਾਂ ਮੈਂਬਰਾਂ ਦੀ ਡਾਕਟਰਾਂ ਦੀ ਟੀਮ ਜਿਹੜੀ ਵਾਰ-ਵਾਰ ਚੈੱਕਅਪ ਕਰ ਰਹੀ ਸੀ ਕਿਸਾਨ ਆਗੂ ਜਗਜੀਤ ਸਿੰਘ Dallewal ਦਾ, ਉਹਨਾਂ ਨੇ ਪਹਿਲਾਂ ਹੀ ਹੱਥ ਖੜੇ ਕਰ ਦਿੱਤੇ ਸੀ ਕਿ ਸਰੀਰ ਦੀ ਰਿਕਵਰੀ ਨਹੀਂ ਹੋ ਸਕਦੀ ਕਿਸੇ ਵੀ ਹਾਲਤ ਵਿੱਚ ਕਿਸਾਨ ਆਗੂ ਜਗਜੀਤ ਸਿੰਘ Dallewal ਦੀ। ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਹਾਲਤ ਫਿਰ ਵਿਗੜ ਚੁੱਕੀ ਹੈ, ਸਰੀਰ ਆਕੜ ਗਿਆ ਹੈ, ਯਾਨੀ ਕਿ ਹੁਣ ਰੱਬ ਹੀ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਬਚਾ ਸਕਦਾ ਹੈ। ਉਧਰ ਵਾਹਿਗੁਰੂ ਵਾਹਿਗੁਰੂ ਦੇ ਜਾਪ ਹੋਣੇ ਸ਼ੁਰੂ ਹੋ ਗਏ ਨੇ ਖਨੌਰੀ ਬਾਰਡਰ ਤੇ, ਜਿੱਥੇ ਹਜ਼ਾਰਾਂ ਕਿਸਾਨ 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 ਆਗੂ ਜਗਜੀਤ ਸਿੰਘ Dallewal ਦੇ ਹੱਕ ਵਿੱਚ ਕੜਾਕੇ ਦੀ ਸਰਦੀ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਸਾਹਮਣਾ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦਾ। ਬੱਚੇ ਵੀ ਨੇ, ਪੰਜਾਬ ਦੀਆਂ ਮਹਿਲਾਵਾਂ ਵੀ ਨੇ, ਪੂਰੇ ਭਾਰਤ ਦੇ ਕਿਸਾਨ ਵੀ ਨੇ। ਇੱਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਇੱਕ ਪਾਸੇ ਕੱਲ ਭਾਰਤੀ ਜਨਤਾ ਪਾਰਟੀ ਵੱਲੋਂ ਭਰੋਸਾ ਦਵਾਇਆ ਗਿਆ ਕਿ ਤੁਹਾਡੀਆਂ ਮੰਗਾਂ ਮੰਨੀਆਂ ਜਾਣਗੀਆਂ। ਅਸਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪਤਾ ਲੱਗ ਗਿਆ ਹੈ ਕਿ ਭਾਰਤੀ ਭਾਰਤੀ ਜਨਤਾ ਪਾਰਟੀ ਨੂੰ ਇਸ ਗੱਲ ਦਾ ਪਤਾ ਖੂਫੀਆ ਏਜੰਸੀਆਂ ਤੋਂ ਲੱਗਿਆ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਸਿਹਤ ਜਿਹੜੀ ਹੈ ਉਹ ਕਿਸੇ ਵੀ ਸਮੇਂ ਖਰਾਬ ਹੋ ਸਕਦੀ ਹੈ, ਕਿਸੇ ਵੀ ਸਮੇਂ ਉਹਨਾਂ ਦੀ ਮੌਤ ਹੋ ਸਕਦੀ ਹੈ। ਇਸ ਲਈ ਕੱਲ ਥੱਕ ਹਾਰ ਕੇ ਗੱਲਬਾਤ ਕਰਨ ਦਾ ਸੰਦੇਸ਼ ਦਿੱਤਾ ਗਿਆ ਭਾਰਤੀ ਜਨਤਾ ਪਾਰਟੀ ਵੱਲੋਂ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਡਾਕਟਰਾਂ ਨੇ ਐਮਰਜੈਂਸੀ ਟੀਕਾ ਤੇ ਡਾਕਟਰੀ ਸਹਾਇਤਾ ਦੀ ਅਪੀਲ ਕੀਤੀ, ਪਰ Dallewal ਨੇ ਇਨਕਾਰ ਕਰ ਦਿੱਤਾ। ਕਿਉਂ ਇਨਕਾਰ ਕੀਤਾ? ਹਾਈਡਰੇਸ਼ਨ ਅਤੇ ਅੰਗਾਂ ਦੀ ਅਸਫਲਤਾ ਦਾ ਖਤਰਾ, ਯਾਨੀ ਕਿ ਹਾਈਡਰੇਸ਼ਨ ਤਾਂ ਪਹਿਲਾਂ ਹੀ ਹੋ ਚੁੱਕੀ ਹੈ, ਹੱਡੀਆਂ ਵੀ ਸੁੰਗੜ ਗਈਆਂ ਨੇ, ਮਾਸ ਵੀ ਸੁੰਗੜ ਗਿਆ ਹੈ, ਜਿਹੜੇ ਸਰੀਰ ਦੇ ਅੰਦਰੇ ਆਰਗਨ ਨੇ ਉਹਨਾਂ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਹੈ। ਕਿਸਾਨ ਆਗੂ ਜਗਜੀਤ ਸਿੰਘ Dallewal ਦਾ ਸੱਤਰ ਪਰਸੈਂਟ ਦਾ ਸਰੀਰ ਕੰਮ ਹੀ ਨਹੀਂ ਕਰ ਰਿਹਾ, ਇਸ ਕਰਕੇ ਉਲਟੀਆਂ ਆਉਂਦੀਆਂ ਨੇ, ਬੀਪੀ ਵੱਧਦਾ ਹੈ, ਬੀਪੀ ਘਟਦਾ ਹੈ, ਕਿਡਨੀਆਂ ਦੇ ਵਿੱਚ ਫਰਕ ਹੈ, ਕੈਂਸਰ ਦੇ ਪੇਸ਼ੈਂਟ ਨੇ। ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਸਿਰਫ ਰੱਬ ਹੀ ਬਚਾ ਸਕਦਾ ਹੈ। ਡਾਕਟਰਾਂ ਦੇ ਹਵਾਲੇ ਤੋਂ ਜਿਹੜਾ ਹੈ ਮਾਮਲਾ ਬਾਹਰ ਹੋ ਗਿਆ ਹੈ। ਧੰਨਵਾਦ।